ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਮੇਰਾ ਲਾਗੋ RAM ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ।
ਦੇ ਐ ਨਹੀਂ ਕਹਿਣਾ, ਦੱਦੇ ਲਾਂ ਈੜੀ ਸਿਆਰੀ, ਦੱਦੇ ਲਾਂ ਦੇ ਈੜੀ ਸਿਆਰੀ ਇਹ ਦੇ, ਇਸ ਤਰ੍ਹਾਂ ਲਮਕਾ ਕੇ ਬੋਲਣਾ। ਦੇ ਹਾਥ ਦੇ ਰਾਖਿਓ ਆਪਣਾ ਕਰ, ਇੱਥੇ ਵਿਸਰਾਮ, ਬਿਰਥਾ ਸਗਲ ਮਿਟਾਈ।
ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਖ ਲੀਏ ਕੰਠ ਲਾਏ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ।
ਧਨਾਸਰੀ ਮਹੱਲਾ ਪੰਜਵਾ। ਔਖਦ ਤੇਰੋ ਨਾਮ ਦਇਆਲ, ਔਖਦ ਪਦ ਤੇ ਵਿਸਰਾਮ ਲਾਉਣਾ। ਮੋਹ ਆਤੁਰ ਤੇਰੀ ਗਤ ਨਹੀਂ ਜਾਨੀ, ਤੂੰ ਆਪ ਕਰਹਿ ਪ੍ਰਤਪਾਲ। ਰਹਾਉ। ਧਾਰ ਅਨੁਗ੍ਰਹੁ ਸੁਆਮੀ ਮੇਰੇ, ਦੁਤੀਆ ਭਾਉ ਨਿਵਾਰ। ਬੰਧਨ ਕਾਟ ਲੇਹੁ ਆਪਣੇ ਕਰ, ਕਬਹੂ ਨ ਆਵਹਿ ਹਾਰ। ਤੇਰੀ ਸਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕਉ ਆਰਾਧੀ, ਨਾਨਕ ਸਦ ਕੁਰਬਾਨ।
ਰਾਗ ਧਨਾਸਰੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾ ਹਾ ਪ੍ਰਭ ਰਾਖ ਲੇਹੁ।
ਇਸੇ ਤਰ੍ਹਾਂ ਉਚਾਰਨ ਕਰਨਾ, ਹਾ ਹਾ ਵੱਖਰਾ ਵੱਖਰਾ ਬੋਲਣਾ, ਕਈ ਹਾ ਹਾ ਇਕੱਠਾ ਕਹਿ ਜਾਂਦੇ ਹਨ, ਨਾਲੇ ਪੋਲੇ ਹੀ ਅੱਖਰ ਬੋਲਨੇ ਹਨ। ਹਾ ਹਾ ਪ੍ਰਭ ਰਾਖ ਲੇਹੁ।
ਹਮ ਤੇ ਕਿਛੂ ਨਾ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦੇਹੁ। ਰਹਾਉ। ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਊਚ ਨੀਚ ਸੂਖ ਦੂਖ ਧਰਾਪਸ ਨਾਹੀ ਤ੍ਰਿਸ਼ਨਾ ਭੂਖ।
ਤ੍ਰਾਪਸ ਨਾਹੀ ਤ੍ਰਿਸ਼ਨਾ ਭੂਖ।
ਮਨ ਬਾਸਨਾ ਰਚ ਬਿਖੈ ਬਿਆਦ।
ਮਨ ਬਾਸਨਾ ਰਚ ਬਿਖੈ ਬਿਆਦ।
ਮਨ ਬਾਸਨਾ ਰਚ ਬਿਖੈ ਬਿਆਦ। ਪੰਚ ਦੂਤ ਸੰਗ ਮਹਾ ਅਸਾਦ।
ਜੀ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ।
ਨਾਨਕ ਜਾਨ ਸਦਾ ਹਰ ਨੇਰਾ ਵੀ ਲੱਗ ਜਾਏਗਾ, ਪਰ ਚਾਲ ਨਾਲ ਜਾਨ ਤੇ ਹੀ ਲੱਗੇਗਾ। ਨਾਨਕ ਜਾਨ, ਨਾਨਕ ਪਦ ਤੇ ਯਮਕ ਲਾ ਕੇ ਜਾਨ ਪਦ ਤੇ ਵਿਸਰਾਮ ਲਾ ਦੋ।
ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ।
ਨਿਵਾਰ ਠਾਕੁਰ ਨਹੀਂ ਕਹਿਣਾ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ।
ਤਰਨ ਤਾਰਨ ਹਰ ਨਿਧ ਦੂਖ ਨ ਸਕੈ ਬਿਆਪ।
ਨਿਧ ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ।
ਸਾਧੂ ਸੰਗ ਭਜਹੁ ਗੋਪਾਲ।
ਭਜਹੁ ਗੋਪਾਲ।
ਆਨ ਸੰਜਮ ਕਿਛ ਨ ਸੂਝੈ ਇਹ ਜਤਨ ਕਾਟ ਕਲ ਕਾਲ।
ਇਹ ਇਹ ਜਤਨ, ਇੱਥੇ ਠਮਕ ਲੱਗ ਜੇਗੀ।
ਰਹਾਉ।
ਕਾਟ ਕਲ ਕਾਲ ਰਹਾਵ।
ਆਦਿ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਇ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਵੇਦ ਸਿਮ੍ਰਿਤ ਕਥੈ ਕਾ ਸਾਸਤ।
ਸਾਸਤ।
ਸਾਸਤ ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਣ ਮਾਨ ਦੀਵਾਨ ਸਾਚਾ ਨਾਨਕ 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 ਕੀ ਪ੍ਰਭ ਟੇਕ।
ਧਨਾਸਰੀ ਮਹੱਲਾ ਪੰਜਵਾ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ ਹਰ ਹਰ ਨਾਮ ਧਿਆਇਆ। ਤਾਤੇ ਮੋਹਿ ਧਾਰੀ ਓਟ ਗੋਪਾਲ। ਇਹ ਤਾਤੇ ਇਕੱਠਾ ਪਾਠ ਨਹੀਂ ਕਰਨਾ, ਲਮਕਾ ਕੇ ਲੰਮੀ ਆਵਾਜ਼ ਨਾਲ ਬੋਲਣਾ। ਤਾ ਤੇ ਇੱਥੇ ਵਿਸਰਾਮ ਲਾ ਦੇਣਾ। ਮੋਹਿ ਧਾਰੀ ਓਟ ਗੋਪਾਲ। ਸਰਨ ਪਰਿਓ ਪੂਰਨ ਪਰਮੇਸ਼ੁਰ ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਾਇਆਲ ਭੂ ਮੰਡਲ ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਨਾ ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਨਾ।
ਧਨਾਸਰੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛੋੜ ਜਾਹਿ ਸੇ ਕਰਹਿ ਪਰਾਲ, ਕਾਮ ਨ ਆਵਹਿ ਸੇ ਜੰਜਾਲ, ਸੰਗ ਨ ਚਾਲਹਿ ਤਿਨ ਸਿਉ ਹੀਤ। ਜੋ ਬੈਰਾਈ ਸੇਈ ਮੀਤ, ਐਸੇ ਭਰਮ ਭੁੱਲੇ ਸੰਸਾਰਾ।
ਹਾਂਜੀ, ਐਸੇ ਪਦ ਤੇ ਵਿਸਰਾਮ ਲਾਉਣਾ, ਐਸੇ ਭਰਮ ਭੁੱਲੇ ਸੰਸਾਰਾ।
ਜਨਮ ਪਦਾਰਥ ਖੋਏ ਗਵਾਰਾ। ਰਹਾਉ। ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਧੋ ਝੂਠ ਧੋ ਸਿਓ ਰਚਿਓ ਮੀਠਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਵਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ।
ਹਾਂਜੀ, ਸਗਲਾਈ ਇਹ ਪਾਠ ਹੈ ਇਕੱਠਾ ਹੀ, ਪਰ ਸਗਲਾ ਅਤੇ ਈ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ ਹੈ। ਸਗਲਾਈ ਖੋਵੈ।
ਹੁਕਮ ਨਾ ਬੂਝੈ ਆਵਣ ਜਾਣੇ, ਪਾਪ ਕਰੇ ਤਾ ਪਾਪ ਕਰੈ ਤਾ ਪਛੋਤਾਣੇ।
ਕਰੈ।
ਜੋ ਤੁਧ ਭਾਵੈ
ਜੋ ਤੁਧ ਭਾਵੈ।
ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੂੰ ਕੁਰਬਾਨ। ਨਾਨਕ ਗਰੀਬ ਬੰਦਾ ਨਾਨਕ ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੇ ਸਾਹਿਬ ਪ੍ਰਭ ਮੇਰਾ।
ਨਾਨਕ ਗਰੀਬ ਇੱਥੇ
ਧਨਾਸਰੀ ਮਹੱਲਾ ਪੰਜਵਾ। ਮੋਹਿ ਮਸਕੀਨ ਪ੍ਰਭ ਨਾਮ ਆਧਾਰ।
ਮਸਕੀਨ, ਮਸਕੀਨ ਨੰਨਾ ਬੰਦ ਨਹੀਂ ਕਰਨਾ। ਮੋਹ ਮਸਕੀਨ ਪ੍ਰਭ ਨਾਮ ਆਧਾਰ।
ਖਾਟਣ ਕੋ ਹਰ ਹਰ ਰੋਜਗਾਰ। ਸੰਚਣ ਕੋ
ਹਾਂਜੀ, ਰੋਜ਼ਗਾਰ ਪਾਠ ਇਕੱਠਾ ਹੀ ਕਰਨਾ।
ਸੰਚਣ ਕੋ ਹਰ ਏਕੋ ਨਾਮ। ਹਲਿਤ ਪਲਿਤ ਤਾ ਕੈ ਆਵੈ ਕਾਮ।
ਹਲਿਤ ਲੱਲੇ ਨੂੰ ਸਿਹਾਰੀ ਨਹੀਂ ਹੈ। ਹਲਤ ਪਲਤ ਤਾ ਕੈ ਆਵੈ ਕਾਮ।
ਹਲਤ ਪਲਤ ਤਾ ਕੈ ਆਵੈ ਕਾਮ। ਨਾਮ ਰਤੇ ਪ੍ਰਭ ਰੰਗ ਅਪਾਰ।
ਹਾਂ, ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਨਾਮ ਰਤੇ ਪ੍ਰਭ ਰੰਗ ਅਪਾਰ।
ਸਾਧ ਗਾਵਹਿ ਗੁਣ ਏਕ ਨਿਰੰਕਾਰ।
ਇਹ ਸਾਧ ਗਾਵਹਿ, ਇੱਥੇ ਵਿਸਰਾਮ ਲਾਉਣਾ।
ਰਹਾਉ।
ਗੁਣ ਏਕ ਨਿਰੰਕਾਰ।
ਸਾਧ ਕੀ ਸੋਭਾ ਆਤਮ ਸਕੀਨੀ, ਸੰਤ ਵਡਾਈ ਹਰ ਚਸ ਚੀਨੀ।
ਹਰ ਜਸ ਚੀਨੀ।
ਅਨੰਦ ਸੰਤਨ ਕੈ ਭਗਤ ਗੋਵਿੰਦ, ਸੂਖ ਸੰਤਨ ਕੈ ਬਿਨਸੀ ਚਿੰਦ। ਜਹ ਸਾਧ ਸੰਤਨ ਹੋਵਹਿ ਇਕੱਤਰ, ਤਹ ਹਰ ਜਸ ਗਾਵਹਿ।
ਇਕੱਤਰ ਇਕੱਤਰ।
ਤਹ ਹਰ ਜਸ ਗਾਵਹਿ ਨਾਦ ਕਵਿਤ।
ਕਵਿਤ। ਤਹ ਹਰ ਜਸ ਗਾਵਹਿ, ਇੱਥੇ ਵਿਸਰਾਮ। ਨਾਦ ਕਵਿਤ, ਕਵਿਤ ਨਹੀਂ ਕਹਿਣਾ।
ਤਹ ਹਰ ਜਸ ਗਾਵਹਿ ਨਾਦ ਕਵਿਤ, ਸਾਧ ਸਭਾ ਮਹਿ ਅਨੰਦ ਬਿਸਰਾਮ। ਓਨ ਸੰਗ ਸੋ ਪਾਏ ਜਿਸ ਮਸਤਕ ਕਰਾਮ।
ਦੋਵੇਂ ਕੱਕੇ ਸ਼ੁੱਧ ਬੋਲਨੇ ਆ। ਓਨ ਸੰਗ ਸੋ ਪਾਏ, ਇੱਥੇ ਵਿਸਰਾਮ। ਜਿਸ ਮਸਤਕ ਕਰਾਮ, ਯਾਨੀ ਥੋੜਾ ਜਿਹਾ ਨਖੇਰ ਕੇ ਪੜਨਾ ਹੈ। ਜਿਸ ਮਸਤਕ ਕਰਾਮ ਇਕੱਠਾ ਨਹੀਂ ਕਹਿ ਦੇਣਾ, ਜਿਸ ਮਸਤਕ ਕਰਾਮ।
ਦੁਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ। ਪ੍ਰਭ ਦਇਆਲ ਕਿਰਪਾਲ ਹਜੂਰ, ਨਾਨਕ ਜੀਵੈ ਸੰਤਾ ਧੂਰ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।